Hello friends, welcome to my YouTube channel Ghar Ki Teacher. Friends, ਮੈਂ ਤੁਹਾਡਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਅੱਜ ਅਸੀਂ ਟੀਕਾਕਰਨ ਨਾਲ ਸੰਬੰਧਿਤ ਕੁਝ ਪ੍ਰਸ਼ਨਾਂ ਦੇ ਹੱਲ ਲੈ ਕੇ ਆਏ ਹਾਂ, ਜੋ ਕਿ N T T exam ਔਰ ANGANWADI SUPERVISOR ਦੇ ਐਗਜ਼ਾਮ ਦੇ ਲਈ ਬਹੁਤ ਹੀ ਮਹੱਤਵਪੂਰਨ ਹਨ। ਚਲੋ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਗਲ ਵਿੱਚ ਦਰਦ, ਥੁੱਕਣ 'ਚ ਰੁਕਾਵਟ ਆਉਣੀ ਕਿਹੜੀ ਬਿਮਾਰੀ ਦੇ ਸੰਕੇਤ ਹੁੰਦੇ ਹਨ? ਗਲ ਵਿੱਚ ਦਰਦ ਤੇ ਥੁੱਕਣ 'ਚ ਰੁਕਾਵਟ ਆਉਣੀ ਡਿਪਥੀਰੀਆ ਬਿਮਾਰੀ ਦੇ ਸੰਕੇਤ ਹੁੰਦੇ ਹਨ। ਡਿਪਥੀਰੀਆ ਬਿਮਾਰੀ ਲਈ ਕਿਹੜਾ ਟੀਕਾਕਰਨ ਹੁੰਦਾ ਹੈ? ਡੀ ਪੀ ਟੀ ਅਤੇ ਟ੍ਰਿਪਲ ਐਂਟੀਜਨ ਵੈਕਸੀਨ। ਵੈਕਸੀਨ ਦੀ ਸੰਭਾਲ ਲਈ ਜ਼ਰੂਰੀ ਤਾਪਮਾਨ ਕਿੰਨਾ ਹੋਣਾ ਚਾਹੀਦਾ ਹੈ? ਜ਼ੀਰੋ ਤੋਂ ਦੋ ਡਿਗਰੀ ਸੈਲਸੀਅਸ ਤੱਕ। ਬੱਚੇ ਨੂੰ ਮਾਂ ਦਾ ਦੁੱਧ ਕਿਉਂ ਪਿਲਾਉਣਾ ਚਾਹੀਦਾ ਹੈ? ਮਾਂ ਦਾ ਦੁੱਧ ਬੱਚੇ ਲਈ ਬਹੁਤ ਹੀ ਪੌਸ਼ਟਿਕ ਹੁੰਦਾ ਹੈ, ਕਿਉਂਕਿ ਇਹ ਇਸ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਪ੍ਰਦਾਨ ਕਰਦਾ ਹੈ। ਇਸ ਵਿੱਚ ਕੁਦਰਤੀ ਇਮਿਊਨਿਟੀ ਹੁੰਦੀ ਹੈ। ਬੱਚੇ ਦੇ ਸਰੀਰ ਵਿੱਚ ਐਂਟੀਬਾਡੀਜ਼ ਕਿਸ ਨਾਲ ਬਣਦੇ ਹਨ? ਐਂਟੀਬਾਡੀਜ਼ ਮਾਂ ਦੇ ਦੁੱਧ ਨਾਲ, ਟੀਕਾਕਰਨ ਨਾਲ ਅਤੇ ਕੁਦਰਤੀ ਤੌਰ 'ਤੇ ਬਣਦੇ ਹਨ। ਗਰਭ ਤੋਂ ਕਿੰਨੇ ਮਹੀਨੇ ਪਹਿਲਾਂ ਟੈਟਨਸ ਟੌਕਸਾਈਡ ਟੀਕੇ ਲਗਵਾਉਣੇ ਚਾਹੀਦੇ ਹਨ? ਦੋ ਮਹੀਨੇ ਪਹਿਲਾਂ। ਟੈਟਨਸ ਦੀ ਬਿਮਾਰੀ ਦਾ ਸੰਕਰਮਣ ਕਿਸ ਤਰ੍ਹਾਂ ਦਾ ਹੁੰਦਾ ਹੈ? ਕੰਨਾਂ ਰਾਹੀਂ, ਜ਼ਖਮਾਂ ਰਾਹੀਂ, ਨਾਭੀ ਰਾਹੀਂ। ਮਾਸਪੇਸ਼ੀਆਂ ਦੇ ਸੁੰਗੜ ਜਾਣ ਵਾਲੀ ਬਿਮਾਰੀ ਨੂੰ ਕੀ ਕਿਹਾ ਜਾਂਦਾ ਹੈ? ਜਦੋਂ ਮਾਸਪੇਸ਼ੀਆਂ ਸੁੰਗੜ ਜਾਂਦੀਆਂ ਹਨ ਤੇ ਉਸ ਸਮੇਂ ਟੈਟਨਸ ਦੀ ਬਿਮਾਰੀ ਹੁੰਦੀ ਹੈ। ਪੋਲੀਓ ਬਿਮਾਰੀ ਕਿਵੇਂ ਫੈਲਦੀ ਹੈ? ਪੋਲੀਓ ਬਿਮਾਰੀ ਵਾਇਰਸ ਮਲ ਮੂਤਰ ਭੋਜਨ ਦੁਆਰਾ ਫੈਲਦੀ ਹੈ। ਮਨੁੱਖੀ ਸਰੀਰ ਵਿੱਚ ਕਿੰਨੇ ਪ੍ਰਕਾਰ ਦੇ ਅਮੀਨੋ ਐਸਿਡ ਹੁੰਦੇ ਹਨ? ਮਨੁੱਖੀ ਸਰੀਰ ਵਿੱਚ ਵੈਸੇ ਤਾਂ ਬਾਈ ਪ੍ਰਕਾਰ ਦੇ ਅਮੀਨੋ ਐਸਿਡ ਹੁੰਦੇ ਹਨ, ਪਰ ਜ਼ਿਆਦਾ ਜ਼ਰੂਰੀ ਵੀਹ ਹੀ ਹੁੰਦੇ ਹਨ। ਐਮ ਐਮ ਆਰ ਟੀਕੇ ਦੀ ਪਹਿਲੀ ਡੋਜ਼ ਕਦੋਂ ਦਿੱਤੀ ਜਾਂਦੀ ਹੈ?
ਐਮ ਐਮ ਆਰ ਟੀਕੇ ਦੀ ਪਹਿਲੀ ਡੋਜ਼ ਬਾਰਾਂ ਤੋਂ ਪੰਦਰਾਂ ਮਹੀਨੇ ਵਿੱਚ ਦਿੱਤੀ ਜਾਂਦੀ ਹੈ। ਪੋਲੀਓ ਦੀ ਖੁਰਾਕ ਦੇਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਬੱਚੇ ਨੂੰ ਦੁੱਧ ਪਿਲਾਉਣਾ ਚਾਹੀਦਾ ਹੈ। ਜਦੋਂ ਵੀ ਬੱਚੇ ਨੂੰ ਪੋਲੀਓ ਦੀ ਡਰੋਪ ਦਿੰਦੇ ਹਾਂ, ਉਸ ਤੋਂ ਪਹਿਲਾਂ ਜਾਂ ਬਾਅਦ ਵਿੱਚ ਬੱਚੇ ਨੂੰ ਕੁਛ ਖਾਣਾ ਜਾਂ ਕੁਛ ਪਿਲਾਉਣਾ ਬਹੁਤ ਹੀ ਹਾਨੀਕਾਰਕ ਹੁੰਦਾ ਹੈ। ਇਸ ਦਾ ਆਨਸਰ ਹੈ ਸਹੀ ਨਹੀਂ ਹੁੰਦਾ, ਅਣ ਅਣਉਚਿਤ ਹੁੰਦਾ ਹੈ। ਗਰਭਵਤੀ ਔਰਤ ਨੂੰ ਹਰ ਦਿਨ ਕਿੰਨੀ ਮਾਤਰਾ ਵਿੱਚ ਆਇਰਨ ਦੀ ਜ਼ਰੂਰਤ ਹੁੰਦੀ ਹੈ? ਗਰਭਵਤੀ ਔਰਤ ਨੂੰ ਹਰ ਦਿਨ ਚਾਲੀ ਮਿਲੀਗ੍ਰਾਮ ਆਇਰਨ ਦੀ ਜ਼ਰੂਰਤ ਹੁੰਦੀ ਹੈ। ਜਨਮ ਦੇ ਸਮੇਂ ਕਿਹੜੀ ਵੈਕਸੀਨ ਦਿੱਤੀ ਜਾਂਦੀ ਹੈ? ਬੀ ਸੀ ਜੀ ਵੈਕਸੀਨ ਜਨਮ ਦੇ ਸਮੇਂ ਦਿੱਤੀ ਜਾਂਦੀ ਹੈ। ਪੋਲੀਓ ਦੀ ਵੈਕਸੀਨ ਦੀ ਖੋਜ ਕਿਸ ਨੇ ਕੀਤੀ? ਜੌਨਸ ਸਾਲਕ ਨੇ। ਜਨਮ ਸਮੇਂ ਬੀ ਸੀ ਜੀ ਦੀ ਕਿੰਨੀ ਡੋਜ਼ ਦਿੱਤੀ ਜਾਂਦੀ ਹੈ? ਜ਼ੀਰੋ ਪੁਆਇੰਟ ਜ਼ੀਰੋ ਪੰਜ ਐਮ ਐਲ। ਬੀ ਸੀ ਜੀ ਕਿਸ ਤਰ੍ਹਾਂ ਦੀ ਵੈਕਸੀਨ ਹੈ? ਲਿਵ ਬੈਕਟੀਰੀਅਲ। ਪ੍ਰੋਟੀਨ ਦਾ ਸਭ ਤੋਂ ਜ਼ਿਆਦਾ ਹਿੱਸਾ ਕਿਸ ਵਿੱਚ ਪਾਇਆ ਜਾਂਦਾ ਹੈ? ਸੋਇਆਬੀਨ। ਬੀ ਸੀ ਜੀ ਕਿੰਨੇ ਤਾਪਮਾਨ ਵਿੱਚ ਰੱਖਿਆ ਜਾਂਦਾ ਹੈ? ਦੋ ਡਿਗਰੀ ਸੈਲਸੀਅਸ ਤੋਂ ਅੱਠ ਡਿਗਰੀ ਸੈਲਸੀਅਸ ਵਿੱਚ। ਕਿਸ ਵਿਟਾਮਿਨ ਦੀ ਕਮੀ ਨਾਲ ਬੇਰੀ-ਬੇਰੀ ਦਾ ਰੋਗ ਹੁੰਦਾ ਹੈ? Vitamin B. ਜ਼ਖਮ ਭਰਨ ਲਈ ਕਿਹੜਾ ਵਿਟਾਮਿਨ ਸਹਾਈ ਹੁੰਦਾ ਹੈ? Vitamin C. ਇੱਕ ਤੋਂ ਛੇ ਸਾਲ ਦੇ ਬੱਚੇ ਨੂੰ ਦਿੱਤੀ ਜਾਣ ਵਾਲੀ ਵਿਟਾਮਿਨ ਏ ਦੀ ਮਾਤਰਾ ਕਿੰਨੀ ਹੁੰਦੀ ਹੈ? ਦੋ ਲੱਖ ਆਈ you. Vaccination ਸ਼ਬਦ ਸਭ ਤੋਂ ਪਹਿਲਾਂ ਕਿਸ ਨੇ ਵਰਤਿਆ? ਐਡਵਰਡ ਜੈਨਰ ਨੇ। ਕਿਹੜਾ ਵਾਇਰਸ ਕੰਨ ਪੇੜੇ ਲਈ ਜ਼ਿੰਮੇਵਾਰ ਹੈ? ਪੈਰਾਮਿਕਸੋ। ਮਿਸ਼ਨ ਇੰਦਰਧਨੁਸ਼ ਕਦੋਂ ਸ਼ੁਰੂ ਹੋਇਆ? ਮਿਸ਼ਨ ਇੰਦਰਧਨੁਸ਼ ਦੋ ਹਜ਼ਾਰ ਚੌਦਾਂ ਦੇ ਵਿੱਚ ਸ਼ੁਰੂ ਹੋਇਆ। ਬੱਚੇ ਨੂੰ ਮੀਸਲ ਨਾਂ ਦੀ ਕਿਹੜੀ ਦਵਾਈ ਦਿੱਤੀ ਜਾਂਦੀ ਹੈ? ਬੱਚੇ ਨੂੰ ਮੀਸਲ ਨਾ ਮੀਸਲ ਨਾਮ ਦੀ ਕਿਹੜੀ ਦਵਾਈ ਦਿੱਤੀ ਜਾਂਦੀ ਹੈ? Vitamin A. ਕਿਹੜਾ ਟੀਕਾ ਜਨਮ ਸਮੇਂ ਨਹੀਂ ਲੱਗਦਾ? D P T.
ਵੈਰੀਓਲਾ ਕੀ ਹੈ? ਵੈਰੀਓਲਾ ਸਮਾਲ ਪੌਕਸ ਹੈ, ਜਿਹਨੂੰ ਅਸੀਂ ਚੇਚਕ ਵੀ ਕਹਿੰਦੇ ਹਾਂ। ਟੈਟਨਸ ਦਾ ਟੀਕਾ ਔਰਤ ਨੂੰ ਗਰਭ ਅਵਸਥਾ ਵਿੱਚ ਕਦੋਂ ਲਗਾਇਆ ਜਾਂਦਾ ਹੈ? ਤਿੰਨ ਮੰਥ ਵਿੱਚ। ਟਾਈਫਾਇਡ ਨੂੰ ਰੋਕਣ ਲਈ ਪਹਿਲਾ ਟੀਕਾ ਕਦੋਂ ਲਗਾਇਆ ਜਾਂਦਾ ਹੈ? ਟਾਈਫਾਇਡ ਨੂੰ ਰੋਕਣ ਦੇ ਲਈ ਪਹਿਲਾ ਟੀਕਾ ਪੰਜ ਤੋਂ ਛੇ ਸਾਲਾਂ ਦੀ ਉਮਰ ਵਿੱਚ ਲਗਾਇਆ ਜਾਂਦਾ ਹੈ। ਫਰੈਂਡਸ, ਇਹ ਸੀ ਸਾਡੇ ਅੱਜ ਦੇ ਪ੍ਰਸ਼ਨ ਜੋ ਕਿ ਮਹੱਤਵਪੂਰਨ ਹਨ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓਜ਼ ਮਿਲਦੀਆਂ ਰਹਿਣ।